ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਵਿਤਾ ਹੈ ਜੀ, ਅੱਜ ਮਿਲੋ। ਆਓ ਮੇਰੇ ਸੱਜਣੋ ਅੱਜ ਮਿਲੋ, ਆਓ ਮੇਰੇ ਸੱਜਣੋ ਅੱਜ ਮਿਲੋ, ਮੇਰਾ ਦੁੱਖ ਸੁੱਖ ਸੁਣੋ ਅੱਜ ਮਿਲੋ। ਮੈਂ ਕਿੱਥੇ ਟੁਰਿਆ ਅੱਜ ਮਿਲੋ, ਮੈਂ ਕਿੱਥੇ ਪੁੱਜਿਆ ਅੱਜ ਮਿਲੋ। ਆਕਾਸ਼ ਤੇ ਚੜ੍ਹਿਆ ਅੱਜ ਮਿਲੋ, ਆਕਾਸ਼ ਤੇ ਚੜ੍ਹਿਆ ਅੱਜ ਮਿਲੋ। ਧਰਤੀ ਤੇ ਡਿੱਗਾ ਅੱਜ ਮਿਲੋ, ਧਰਤੀ ਤੇ ਡਿੱਗਾ ਅੱਜ ਮਿਲੋ। ਮੈਂ ਵਾਹ ਵਾਹ ਖੱਟੀ ਅੱਜ ਮਿਲੋ, ਮੈਂ ਵਾਹ ਵਾਹ ਖੱਟੀ ਅੱਜ ਮਿਲੋ। ਮੈਂ ਪਿਆਰ ਨਿਭਾਇਆ ਅੱਜ ਮਿਲੋ, ਮੈਂ ਪਿਆਰ ਨਿਭਾਇਆ ਅੱਜ ਮਿਲੋ। ਮੇਰਾ ਦੁਸ਼ਮਣ ਕੋਈ ਨਾ ਅੱਜ ਮਿਲੋ, ਮੇਰਾ ਦੁਸ਼ਮਣ ਕੋਈ ਨਾ ਅੱਜ ਮਿਲੋ। ਮੈਂ ਸਾਥ ਨਿਭਾਇਆ ਅੱਜ ਮਿਲੋ, ਮੈਂ ਸਾਥ ਨਿਭਾਇਆ ਅੱਜ ਮਿਲੋ। ਮੈਂ ਭੁੱਲਾਂ ਕੀਤੀਆਂ ਅੱਜ ਮਿਲੋ, ਮੈਂ ਭੁੱਲਾਂ ਕੀਤੀਆਂ ਅੱਜ ਮਿਲੋ। ਮੈਂ ਤੋਬਾ ਕੀਤੀ ਅੱਜ ਮਿਲੋ, ਮੈਂ ਤੋਬਾ ਕੀਤੀ ਅੱਜ ਮਿਲੋ। ਉਹਦਾ ਹੁਕਮ ਉਡੀਕਾਂ ਅੱਜ ਮਿਲੋ, ਉਹਦਾ ਹੁਕਮ ਉਡੀਕਾਂ ਅੱਜ ਮਿਲੋ। ਮੈਂ ਫੇਰ ਨਹੀਂ ਮਿਲਣਾ ਅੱਜ ਮਿਲੋ, ਮੈਂ ਫੇਰ ਨਹੀਂ ਮਿਲਣਾ ਅੱਜ ਮਿਲੋ। ਵਾਹਿਗੁਰੂ ਜੀ, ਇਸ ਕਵਿਤਾ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਨਾ ਤੇ ਕਮੈਂਟ ਬਾਕਸ ਜਾ ਕੇ ਦੱਸਣਾ ਕਿ ਤੁਹਾਨੂੰ ਕਵਿਤਾ ਕਿਹੋ ਜਿਹੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।